ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਾਂ ਗੱਲ ਕਰਨ ਲੱਗੇ ਹਾਂ ਲੂਣ ਤੇ ਹਲਦੀ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ 'ਚ ਵਰਤਣੀ ਆ ਤੇ ਕਿਹੜੀਆਂ ਚੀਜ਼ਾਂ 'ਚ ਨਹੀਂ ਵਰਤਣੀ, ਕਿਹੜੀਆਂ ਚੀਜ਼ਾਂ 'ਚ ਵਰਤ ਕੇ ਆਪਾਂ ਕੋਈ ਆਪਣਾ ਨੁਕਸਾਨ ਕਰ ਸਕਦੇ ਹਾਂ ਜਾਂ ਕਿਸੇ ਦਾ ਨੁਕਸਾਨ ਕਰ ਸਕਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਜੀ ਇਸ ਬਾਰੇ ਵੀ ਆਪਾਂ ਇਹ ਲੂਣ ਤੇ ਹਲਦੀ ਆਪਾਂ ਕਿਹੜੀਆਂ ਚੀਜ਼ਾਂ ਤੇ ਵਰਤਣੀ ਆ, ਕਿਹੜੀਆਂ ਚੀਜ਼ਾਂ ਤੇ ਨਹੀਂ ਵਰਤਣੀ। ਹੁਣ ਆਪਾਂ ਗੱਲ ਕਰਦੇ ਹਾਂ, ਆਪਾਂ ਹਰ ਇੱਕ ਦਾਲ ਸਬਜ਼ੀ ਦੇ ਵਿੱਚ ਜਿਹੜਾ ਲੂਣ ਆ, ਹਲਦੀ ਆ, ਪਾਉਣੀ ਆ ਤੇ ਜ਼ਰੂਰੀ ਵੀ ਹੈਗਾ ਆ। ਇਹਨਾਂ ਨੂੰ ਆਪਾਂ ਭਿੰਡੀਆਂ 'ਚ ਵੀ ਪਾਉਣਾ ਆ, ਇਹਨਾਂ ਨੂੰ ਆਪਾਂ ਦਾਲਾਂ 'ਚ ਵੀ ਪਾਉਣਾ ਆ, ਸਬਜ਼ੀਆਂ 'ਚ ਵੀ ਪਾਉਣਾ ਆ ਤੇ ਕਈ ਵਾਰੀ ਤਾਂ ਹਲਦੀ ਆਪਾਂ ਦੁੱਧ 'ਚ ਵੀ ਪਾਉਂਦੇ ਆ। ਇਹ ਸਾਡੇ ਸਰੀਰ ਲਈ ਜਿਹੜੀਆਂ ਬਹੁਤ ਹੀ ਲਾਭਦਾਇਕ ਆ ਤੇ ਲੂਣ ਅਸੀਂ ਸਵਾਦ ਲਈ ਪਾਉਂਦੇ ਆ ਤੇ ਜਿਹੜੀ ਹਲਦੀ ਆ, ਇਹ ਸਾਡੇ ਸਰੀਰ ਨੂੰ ਬਹੁਤ ਹੀ ਫਾਇਦੇ ਦਿੰਦੀ ਆ। ਹੁਣ ਆਪਾਂ ਗੱਲ ਕਰਦੇ ਆ ਵੀ ਇਹਨਾਂ ਚੀਜ਼ਾਂ ਦਾ ਨੁਕਸਾਨ ਕਿੱਥੇ ਆ, ਇਸ ਚੀਜ਼ ਦਾ ਨੁਕਸਾਨ ਕਿੱਥੇ ਆ, ਆਪਾਂ ਇਹਨੂੰ ਕਿੱਥੇ ਨਹੀਂ ਵਰਤਣਾ ਹੈਗਾ। ਹਲਦੀ ਦਾ ਤਾਂ ਚਲੋ ਹਮੇਸ਼ਾ ਕਹਿੰਦੇ ਹੁੰਦੇ ਫਾਇਦੇ ਹੀ ਫਾਇਦੇ ਆ। ਇਹਨੂੰ ਕਿਸੇ ਦੇ ਜ਼ਖਮਾਂ ਤੇ ਲਾਇਆ ਜਾਵੇ ਜਾਂ ਅਸੀਂ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਵਰਤਿਆ ਜਾਂਦਾ ਆ ਤੇ ਇਹਦੇ ਤਾਂ ਫਾਇਦੇ ਆ। ਹਲਦੀ ਦੀ ਵਰਤੋਂ ਆਪਾਂ ਦਾਲ ਸਬਜ਼ੀਆਂ 'ਚ ਤਾਂ ਕਰਦੇ ਸੀਗੇ ਵੀ ਜਦੋਂ ਆਪਾਂ ਕਈ ਵਾਰੀ ਹੁੰਦਾ ਆ ਵੀ ਆਪਾਂ ਲਾਲ ਮਿਰਚਾਂ ਜਿਹੜੀਆਂ ਆ ਸਬਜ਼ੀ ਦੇ ਵਿੱਚ ਜ਼ਿਆਦਾ ਪਾ ਲੈਂਦੇ ਆ ਤੇ ਹਲਦੀ ਜਿਹੜੀ ਆ ਉਹ ਹੈ ਨਾ ਫਿਰ ਉਹਦੇ ਲਈ ਯਾਨੀ ਕਿ ਉਹ ਜਿੱਦਾਂ ਮਿਰਚਾਂ ਦੇ ਨਾਲ ਸਾਡੇ ਅੰਦਰ ਜ਼ਖਮ ਹੋ ਜਾਂਦੇ ਆ ਤੇ ਹਲਦੀ ਜਿਹੜੀ ਆ ਉਹਨਾਂ ਜ਼ਖਮਾਂ ਨੂੰ ਠੀਕ ਕਰਦੀ ਆ। ਇਸ ਕਰਕੇ ਹਲਦੀ ਦੀ ਜਿਹੜੀ ਵਰਤੋਂ ਆ ਤਾਂ ਸ਼ੁਰੂ ਹੋਈ ਸੀਗੀ। ਇਸ ਲਈ ਇਹ ਜਿਹੜੀ ਹਲਦੀ ਆਪਾਂ ਤਾਂ ਵਰਤਣੀ ਸ਼ੁਰੂ ਕੀਤੀ ਸੀ ਤੇ ਲੂਣ ਤਾਂ ਆਪਾਂ ਸਵਾਦ ਲਈ ਵਰਤਦੇ ਆ। ਇਹਦੇ ਜਿਹੜੇ ਆ ਨੁਕਸਾਨ ਕਿੱਥੇ ਆ, ਆਪਾਂ ਉਹਨਾਂ ਚੀਜ਼ਾਂ ਬਾਰੇ ਆਪਾਂ ਗੱਲ ਕਰਨੇ ਆ ਵੀ ਇਹ ਜਿਹੜਾ ਲੂਣ ਆ ਆਪਾਂ ਨੂੰ ਕਿੱਥੇ ਨਹੀਂ ਵਰਤਣਾ ਚਾਹੀਦਾ। ਤੇ ਆਪਾਂ ਗੱਲ ਹੁਣ ਇਸ ਚੀਜ਼ ਤੇ ਕਰਦੇ ਆ। ਕਈ ਵਾਰੀ ਹੁੰਦਾ ਆ ਕਿ ਆਪਣੇ ਕੋਲੋਂ ਗਲਤੀਆਂ ਹੋ ਜਾਂਦੀਆਂ ਆ, ਬਹੁਤ ਗਲਤੀਆਂ। ਕਹਿੰਦੇ ਇਨਸਾਨ ਤਾਂ ਹੈ ਹੀ ਗਲਤੀਆਂ ਦਾ ਪੁਤਲਾ ਤੇ ਗਲਤੀਆਂ ਸਭ ਕੋਲ ਹੀ ਹੋ ਜਾਂਦੀਆਂ ਆ। ਕਹਿੰਦੇ ਹੁੰਦੇ ਆ, ਜ਼ਰੂਰੀ ਨਹੀਂ ਹੈਗਾ ਵੀ ਅੱਜ ਜੇ ਅਸੀਂ ਬੁੱਢੇ ਹੋ ਗਏ ਆ ਤੇ ਸਾਡੇ ਕੋਲ ਕਦੇ ਗਲਤੀ ਨਹੀਂ ਹੋਈ। ਹੋ ਸਕਦਾ ਸਾਡੇ ਕੋਲ ਹੁਣ ਵੀ ਗਲਤੀਆਂ ਹੁੰਦੀਆਂ ਹੋਣ ਤੇ ਗਲਤੀ ਤਾਂ ਹਰ ਇੱਕ ਇਨਸਾਨ ਕੋਲ ਹੋ ਹੀ ਜਾਂਦੀ ਆ, ਪਰ ਆਪਾਂ ਉਹ ਸਮਾਂ ਆਪਣਾ ਜਿਹੜਾ ਭੁੱਲ ਜਾਂਦੇ ਆ। ਆਪਾਂ ਕੀ ਕਰਦੇ ਆ, ਜੇ ਕਿਸੇ ਨੇ ਕੋਈ ਗਲਤੀ ਕੀਤੀ ਹੁੰਦੀ ਆ, ਆਪਾਂ ਉਹਨੂੰ ਬਾਰ-ਬਾਰ ਉਸ ਗਲਤੀ ਦਾ ਅਹਿਸਾਸ ਕਰਾਉਂਦੇ ਆ ਤੇ ਜਿਹੜਾ ਕਿ ਉਹ ਉਸ ਚੀਜ਼ ਦੇ ਨਾਲ ਬਹੁਤ ਦੁਖੀ ਹੁੰਦਾ ਆ। ਤੇ ਆਪਾਂ ਉੱਥੇ ਕੀ ਕਰਦੇ ਆ ਵੀ ਉਹਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦਾ ਕੰਮ ਕਰਦੇ ਆ, ਜਿੱਥੇ ਕਿ ਲੂਣ ਬਹੁਤ ਹੀ ਨੁਕਸਾਨਦਾਇਕ ਆ। ਇੱਥੇ ਮੈਂ ਆ ਕੇ ਕਹਿੰਦੀ ਆ ਕਿ ਇਸ ਥਾਂ ਤੇ ਆ ਕੇ ਆਪਾਂ ਲੂਣ ਦੀ ਵਰਤੋਂ ਨਹੀਂ ਕਰਨੀ ਹੈਗੀ। ਆਪਾਂ ਹਲਦੀ ਦਾ ਕੰਮ ਕਰੀਏ ਤਾਂ ਜੋ ਅਗਲੇ ਨੂੰ ਚੰਗਾ ਲੱਗੇ। ਆਪਾਂ ਨੂੰ ਇਸ ਤਰ੍ਹਾਂ ਬਣਨਾ ਚਾਹੀਦਾ ਆ ਵੀ ਅਗਲਾ ਸਾਡੀ ਕਮੀ ਮਹਿਸੂਸ ਕਰੇ, ਨਾ ਕਿ ਉਹ ਆਪਣੇ ਕੋਲ ਆ ਕੇ ਉਹ ਬੈਠਦਾ ਆ ਇਨਸਾਨ, ਆਪਾਂ ਇਹ ਕਹੀਏ ਕਿ ਹਾਏ, ਇਹ ਸਾਡੇ ਕੋਲ ਕਿਉਂ ਬੈਠ ਗਿਆ।
ਕਿਉਂਕਿ ਜੇ ਆਪਾਂ ਅਗਲੇ ਨੂੰ ਦੁੱਖ ਦੇਵਾਂਗੇ ਨਾ, ਤੇ ਸਾਨੂੰ ਕਿਸੇ ਨੇ ਵੀ ਚੰਗਾ ਨਹੀਂ ਸਮਝਣਾ। ਕਿਉਂ ਫਿਰ ਜੇ ਆਪਾਂ ਉੱਥੇ ਕੀ ਬਣਦੇ ਆਪਾਂ ਇੱਕ ਲੂਣ, ਇੱਕ ਨਮਕ, ਜਦੋਂ ਆਪਾਂ ਕਿਸੇ ਨੂੰ ਦੁੱਖ ਦਿੰਦੇ ਆ। ਆਪਾਂ ਨੂੰ ਹਲਦੀ ਬਣਨਾ ਆ, ਕਿਸੇ ਦੇ ਜ਼ਖਮਾਂ ਨੂੰ ਆਪਾਂ ਲੂਣ ਨਹੀਂ ਛਿੜਕਣਾ, ਹਲਦੀ ਦਾ ਕੰਮ ਕਰਨਾ ਆ, ਜਿਹੜਾ ਕਹਿੰਦੇ ਹੁੰਦੇ ਕਿਸੇ ਨੂੰ ਆਰਾਮ ਮਿਲੇ, ਸਾਡੀ ਗੱਲ ਕੀਤੀ ਦੇ ਨਾਲ ਕਿਸੇ ਨੂੰ ਕੋਈ ਫਾਇਦਾ ਹੋਵੇ। ਜਦੋਂ ਆਪਾਂ ਕਿਸੇ ਦੇ ਉਹ ਕਹਿੰਦੇ ਨੇ ਜ਼ਖਮਾਂ ਤੇ ਲੂਣ ਛਿੜਕਦੇ ਆ ਨਾ, ਆਪਾਂ ਨੂੰ ਕਿਸੇ ਨੇ ਵੀ ਚੰਗਾ ਨਹੀਂ ਸਮਝਣਾ। ਅਗਲੇ ਨੇ ਇਹੀ ਕਹਿਣਾ ਆ ਵੀ ਹਾਏ, ਇਹ ਮੇਰੇ ਕੋਲ ਕਿਉਂ ਆ ਗਿਆ, ਇਹ ਮੇਰੇ ਮੱਥੇ ਕਿਉਂ ਲੱਗ ਗਿਆ। ਜੇ ਅਸੀਂ ਕਿਸੇ ਦੇ ਨਾਲ ਵਧੀਆ ਗੱਲਾਂ ਕਰਦੇ ਹਾਂ ਤੇ ਉਹਨੂੰ ਉਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਆ, ਤੇ ਆਪਾਂ ਨੂੰ ਉਹ ਇਨਸਾਨ ਜਦੋਂ ਆਪਾਂ ਕਿਤੇ ਦੂਰ ਹੋ ਜਾਂਦੇ ਹਾਂ ਤੇ ਉਹ ਇਨਸਾਨ ਸਾਨੂੰ ਜ਼ਰੂਰ ਮਿਸ ਕਰਦਾ ਆ। ਮੈਂ ਇਹ ਕਹਿੰਦੀ ਹਾਂ, ਸਾਨੂੰ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਬਣਾਓ ਕਿ ਸਾਡੀ ਕਮੀ ਮਹਿਸੂਸ ਹੋਵੇ, ਨਾ ਕਿ ਇਹ ਵੀ ਚੰਗਾ ਹੋਇਆ ਗਿਆ। ਇਸ ਤਰ੍ਹਾਂ ਦੇ ਨਹੀਂ ਬਣਨਾ, ਆਪਾਂ ਇਸ ਤਰ੍ਹਾਂ ਦੇ ਬਣਨਾ ਆ ਕਿ ਸਾਡੀ ਉਹਨਾਂ ਨੂੰ ਕਮੀ ਮਹਿਸੂਸ ਹੋਵੇ। ਜੇ ਅਸੀਂ ਕਿਤੇ ਚਲੇ ਜਾਂਦੇ ਹਾਂ, ਉਹ ਸਾਨੂੰ ਮਗਰ ਫੋਨ ਕਰਨ, ਸਾਡਾ ਇੰਤਜ਼ਾਰ ਕਰਨ ਵੀ ਉਹ ਕਦੋਂ ਇਨਸਾਨ ਆਉਂਦਾ ਆ, ਕਿਉਂਕਿ ਉਹਦੀ ਉਡੀਕ ਹੀ ਹੁੰਦੀ ਆ ਜਿਹੜਾ ਸਾਡੇ ਲਈ ਕੋਈ ਚੰਗਾ ਕਰਦਾ ਆ ਜਾਂ ਸਾਡੇ ਲਈ ਕੋਈ ਚੰਗਾ ਸੋਚਦਾ ਆ। ਮੇਰਾ ਤਾਂ ਇਹੀ ਕਹਿਣਾ ਆ ਵੀ ਸਾਨੂੰ ਵਧੀਆ ਬਣਨਾ ਚਾਹੀਦਾ ਆ। ਤੇ ਮੇਰੀ ਇਹ video ਤੁਹਾਨੂੰ ਕਿੱਦਾਂ ਦੀ ਲੱਗੀ ਆ? ਜੇ ਤੁਹਾਨੂੰ ਚੰਗੀ ਲੱਗੀ ਹੋਵੇ, ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਸਾਡੀ ਬਹੂ ਰਾਣੀ ਕੀ ਕਹਿੰਦੀ ਆ, ਉਹਦੀ ਵੀ ਗੱਲਬਾਤ ਆਪਾਂ ਸੁਣ ਲੈਂਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਮੰਮੀ ਗੱਲ ਕਰ ਰਹੇ ਸੀ ਕਿ ਆਪਾਂ ਨੂੰ ਕਿਸੇ ਦੇ ਜ਼ਖਮ 'ਤੇ ਨਮਕ ਨਹੀਂ ਛਿੜਕਣਾ ਚਾਹੀਦਾ, ਬਲਕਿ ਸਾਨੂੰ ਹਲਦੀ ਦਾ ਕੰਮ ਕਰਨਾ ਚਾਹੀਦਾ, ਤਾਂ ਕਿ ਹਲਦੀ ਦੇ ਨਾਲ ਤੁਹਾਨੂੰ ਸਾਰੇ ਲੋਕਾਂ ਨੂੰ ਪਤਾ ਹੋਣਾ ਕਿ ਹਲਦੀ ਦੇ ਨਾਲ ਜ਼ਖਮ ਜਿਹੜਾ ਆ ਉਹ ਭਰਿਆ ਜਾਂਦਾ ਅਤੇ ਨਮਕ ਦੇ ਨਾਲ ਜਿਹੜਾ ਜ਼ਖਮ ਆ ਉਹ ਨਸੂਰ ਬਣ ਜਾਂਦਾ।
ਹਾਂ, ਬਿਲਕੁਲ।
ਸੋ ਆਪਾਂ ਨੂੰ ਹਲਦੀ ਬਣ ਕੇ ਦੂਸਰਿਆਂ ਦੇ ਕੰਮ ਆਉਣਾ ਚਾਹੀਦਾ, ਨਾ ਕਿ ਨਮਕ ਬਣ ਕੇ।
ਸਾਰਿਆਂ ਕੋਲੋਂ ਹੋ ਹੀ ਜਾਂਦੀਆਂ ਆ, ਹਨਾ?
ਹਾਂਜੀ।
ਤੇ ਆਪਾਂ ਨੂੰ ਉਸ ਗਲਤੀ ਦਾ ਬਾਰ-ਬਾਰ ਅਹਿਸਾਸ ਜਿਹੜਾ ਆ ਉਹ ਨਹੀਂ ਕਰਾਉਣਾ ਚਾਹੀਦਾ। ਤੇ
ਅਗਰ ਕਿਸੇ ਜ਼ਖਮ ਨੂੰ ਕੁਰੇਦਾਂਗੇ ਤਾਂ ਉਹ ਬਹੁਤ ਵੱਡੀ ਬਿਮਾਰੀ, ਬਹੁਤ ਵੱਡਾ ਨਸੂਰ ਬਣ ਸਕਦਾ। ਜੇ ਉੱਤੇ ਮਲ੍ਹਮ ਲਗਾਵਾਂਗੇ ਤਾਂ ਉਹ ਛੇਤੀ ਠੀਕ ਹੋ ਸਕਦਾ।
ਹਾਂ, ਹਾਂਜੀ, ਮਿਲਦੇ ਹਾਂ ਜੀ ਆਪਾਂ ਫਿਰ ਅਗਲੀ video ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।